ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਖਾਸ ਜਗ੍ਹਾ ਤੇ ਖੜ੍ਹੇ ਆ, ਇਹ ਕੀਮਾਵਾਸ ਪਿੰਡ ਆ ਨੂਰਪੁਰ ਬੇਦੀ ਦਾ। ਅੱਜ ਇਹ ਜੰਗਲਾਂ ਦਾ ਇੱਕ ਦੌਰਾ ਕੀਤਾ ਸੀ ਵੀ ਇਹ ਸਰਵੇ ਸੀਗਾ। ਇਹ ਕਾਫੀ ਜੰਗਲੀ ਇਲਾਕਾ ਹੈਗਾ। ਗਵਰਨਮੈਂਟ ਵੱਲੋਂ ਇੱਕ ਸਾਨੂੰ ਹੋਇਆ ਸੀ ਵੀ ਇੱਕ ਸਰਵੇ ਕਰੋ ਇਹਦਾ। ਇਹ ਛੇ ਪਿੰਡ, 100-100 ਕਿੱਲਾ ਜ਼ਮੀਨ ਹੈਗੇ, ਇੱਥੇ ਆਏ ਸੀ ਸਰਵੇ ਕਰਨ। ਇੱਥੇ ਅਸੀਂ ਜਦੋਂ ਸਰਵਨ ਸਿੰਘ ਸਾਡੇ ਨਾਲ ਖੜ੍ਹੇ ਆ, ਇਹਨਾਂ ਨੇ ਜਦੋਂ ਸਾਨੂੰ ਦੱਸਿਆ ਵੀ ਇੱਥੇ ਕਿੰਨੂ ਨਾਂ ਦਾ ਫਲ ਆ, ਤਾਂ ਅਸੀਂ ਉਹ ਪੜ੍ਹਿਆ ਹੋਇਆ ਸੀ ਸੈਂਟਰਲ ਇੰਡੀਆ ਵਿੱਚ ਉਹਨੂੰ ਤੇਂਦੂ ਬੋਲਦੇ ਆ। ਇੱਕ ਸਾਡੇ ਕੇਂਦੂ ਆ ਜਿਹੜਾ ਫਲ ਨਹੀਂ ਖਾਧਾ ਜਾਂਦਾ। ਇੱਕ ਆਹ ਜਿਹੜਾ ਪਿੱਛੇ ਦਰਖਤ ਦੇਖਦੇ ਹੋ ਤੁਸੀਂ, ਇਹ ਤੇਂਦੂ ਦਾ ਦਰਖਤ, ਇਹਨੂੰ ਕਿੰਨੂ ਬੋਲਦੇ ਆ ਇੱਥੇ। ਇਹਦਾ ਫਲ ਇਹ ਖਾਂਦੇ ਆ। ਇਹਦਾ ਫਲ ਇੰਨਾ ਕੁ ਮਤਲਬ ਕਹਿੰਦਾ ਤਾਕਤਵਰ ਆ, ਉਹਦੇ ਵਿੱਚ ਕੈਲਸ਼ੀਅਮ ਹੋਇਆ, ਵਿਟਾਮਿਨ ਹੋਏ, ਆਇਰਨ ਹੋ ਗਿਆ, ਸਾਰੇ ਐਂਟੀਆਕਸੀਡੈਂਟ ਪ੍ਰੋਪਰਟੀਜ਼ ਆ, ਵਿਟਾਮਿਨ ਸੀ ਆ। ਤੇ ਇਹ ਵੀ ਕਿਤਾਬਾਂ ਲਿਖਦੀਆਂ ਹੈਗੀਆਂ ਵੀ ਮਤਲਬ ਕੀਵੀ ਤੋਂ ਜ਼ਿਆਦਾ ਇਹਦੇ ਗੁਣ ਹੈਗੇ ਆ। ਕੀਵੀ ਹੋਇਆ, ਸੇਬ ਹੋਇਆ, ਗੁਆਵਾ ਹੋਏ ਤੋਂ ਵੀ ਜ਼ਿਆਦਾ ਇਹਦੇ ਗੁਣ ਹੈਗੇ ਆ। ਇੱਥੋਂ ਲੋਕ ਲੋਕਲ ਖਾਂਦੇ ਵੀ ਆ, ਇੱਥੇ ਬਾਂਦਰ ਵੀ ਖਾਂਦੇ ਆ ਇਹ ਜਿਹੜੇ ਫਲ ਜਦੋਂ ਆਉਂਦਾ ਫਰਵਰੀ ਦੇ ਵਿੱਚ। ਤੇ ਬਹੁਤ ਹੀ ਕੀਮਤੀ ਰੁੱਖ ਹੈਗਾ। ਔਰ ਦੂਸਰੀ ਗੱਲ, ਇਹਦੇ ਪੱਤੇ ਹੈਗੇ ਜਿਹੜੇ, ਕਮਲ ਪੱਤੇ ਫੜਾ, ਇਹ ਪੱਤੇ ਜਿਹੜੇ ਇਹਦੇ ਬੀੜੀ ਬਣਦੀ ਆ, ਇਹ ਬੀੜੀ ਪੱਤਾ ਬੋਲਦੇ ਆ ਰੁੱਖ ਨੂੰ। ਤਾਂ ਇਹ ਸੈਂਟਰਲ ਇੰਡੀਆ ਦਾ ਮਸ਼ਹੂਰ ਰੁੱਖ ਆ। ਪੰਜਾਬ ਦੇ ਇਲਾਕੇ ਵਿੱਚ ਹੁਸ਼ਿਆਰਪੁਰ ਤੋਂ ਸਾਨੂੰ ਕਾਲ ਆਈ ਆ ਤੇ ਇੱਥੋਂ ਵੀ ਸਾਨੂੰ ਪਤਾ ਲੱਗਿਆ ਜਿਹੜੇ ਇਲਾਕੇ ਰੋਪੜ ਦੇ ਇਲਾਕੇ, ਇੱਥੇ ਵੀ ਇਹ ਸਾਡੇ ਤੇਂਦੂ ਰੁੱਖ ਮੌਜੂਦ ਆ ਸਾਡੇ ਪਹਾੜੀ ਇਲਾਕਿਆਂ ਵਿੱਚ। ਤਾਂ ਜਿਹੜੀ ਸਕਿਨ ਹੈ, ਜਿਹੜੀ ਬਾਰਕ ਆ, ਜਿਵੇਂ ਮਗਰਮੱਛ ਦੀ ਸਕਿਨ ਹੁੰਦੀ ਆ, ਉਸ ਤਰ੍ਹਾਂ ਦੀ ਬਿਲਕੁਲ ਡੱਬਿਆਂ ਵਾਂਗੂ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਖਾਸੀਅਤ ਦੀ ਪਛਾਣ ਹੈਗੀ ਆ, ਤੇਂਦੂ ਦਾ ਰੁੱਖ ਆ ਮਤਲਬ ਇਹ। ਤੇ ਸਾਡੇ ਪੰਜਾਬ ਦੇ ਇੱਕ ਕੇਂਦੂ ਵੀ ਹੈਗਾ, ਮਤਲਬ ਉਹ ਫਲ ਖਾਧਾ ਨਹੀਂ ਜਾਂਦਾ।